ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਕੀ ਸੀ? ਤੇ ਇੱਕ ਝੋਨਾ ਆਹ ਹੈਗਾ ਹਨਾ, ਤੇ ਇੱਕ ਝੋਨਾ ਆਹ ਹੈਗਾ। ਇਹਦੇ ਯੂਰੀਆ ਦੇ ਦੋ ਗੱਟੇ ਲੱਗ ਗਏ ਤੇ ਇਹਦੇ 'ਚ ਡੂਢ ਗੱਟਾ ਮਸ਼ੀਨ 'ਚ ਪਾਤਾ ਸੀ। ਤੇ ਇਹਦਾ ਤੇ ਇਹ ਝੋਨੇ ਦਾ ਫਰਕ ਆ। ਆਹ ਤਾਂ ਕਈ ਪੁੰਸਾਂ ਵੀ ਕਹਿ ਜਾਂਦੇ ਇਹਨੂੰ, ਕਈ ਲਗਰਾਂ ਵੀ ਕਹਿ ਜਾਂਦੇ ਆ। ਅੱਡੋ ਅੱਡੀ ਜ਼ਿਲ੍ਹਿਆਂ ਦਾ ਫਰਕ ਹੁੰਦਾ। ਤੇ ਇਹਨੇ ਤਾਂ ਬਹੁਤ ਗਰੋਥ ਕਰੀ ਆ ਜੇ ਡੂਢ ਗੱਟਾ ਪਾਇਆ। ਤੇ ਆਹ ਦੋ ਗੱਟੇ ਪੈ ਗਏ, ਇਹ ਸਿੱਟਿਆ, ਹੱਥੀਂ ਸਿੱਟਿਆ, ਤੇ ਇਹ ਮਸ਼ੀਨ ਨਾਲ ਪਾਇਆ ਵਾ। ਤੇ ਇਹਦਾ ਝੋਨੇ ਦਾ ਬਹੁਤ ਫਰਕ ਆ ਯਾਰ। ਖਾਂ ਤਾਂ ਕੋਈ ਗਰੋਥ ਘੱਟ ਕਰੀ ਇਹਨੇ, ਕਾਰਨ ਪਤਾ ਨਹੀਂ ਕੀ ਆ ਹਨਾ, ਵੀ ਥੱਲੇ ਕਾਮਯਾਬ ਆ ਕਿ ਉੱਪਰ ਕਾਮਯਾਬ ਆ। ਦੇਖ, ਮੈਨੂੰ ਤਾਂ ਲੱਗਿਆ ਯਾਰ ਥੱਲੇ ਵਧੀਆ, ਇਹ 'ਚ ਕੁਛ ਨਹੀਂ ਲੱਗਿਆ। ਹੁਣ ਮੰਨ ਲਾ ਵੀ ਇਕੱਲਾ ਡੇਢ ਬੋਰੀ ਯੂਰੀਆ ਦੀ ਲੱਗੀ ਵੀ ਆ, ਉਹ ਵੀ ਮਸ਼ੀਨ ਨਾਲ ਥੱਲੇ ਆਹ ਉੱਪਰ ਪਾਇਆ। ਤੇ ਸਵੈਲ ਦਿੰਦੀ ਆ, ਬਿਰਲਾ ਕਹਿ ਦਿੰਦੇ ਆ। ਕਿਵੇਂ ਲੱਗਾ ਕਮੈਂਟਾਂ 'ਚ ਦੱਸਿਓ ਵੀ ਇਹ ਕਾਮਯਾਬ ਆ ਜਿਹੜਾ ਥੱਲੇ ਕੇਰਿਆ ਜਾਂ ਮਸ਼ੀਨ ਨਾਲ ਪਾਇਆ ਉਹ ਕਾਮਯਾਬ ਆ। ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ। ਤੇ ਮੈਨੂੰ ਤਾਂ ਜਿਹੜਾ ਥੱਲੇ ਪਾਇਆ ਵਾ ਯੂਰੀਆ ਇਹ ਵੱਧ ਕਾਮਯਾਬ ਲੱਗਦਾ। ਚਲੋ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਇਹਨੂੰ ਸ਼ੇਅਰ ਕਰਿਓ ਤੇ ਦੱਸਿਓ ਮਾੜਾ।